ਇਸ ਸਾਲ ਪੂਰੇ ਪੰਜਾਬ ਹਰਿਆਣੇ ਦੇ ਵਿੱਚ Punjab no.1 ਝੋਨੇ ਦੀ ਕਾਫੀ ਡਿਮਾਂਡ ਰਹੀ। ਅੱਜ Punjab no.1 ਝੋਨੇ ਦੇ ਬਾਰੇ ਗੱਲਬਾਤ ਕਰਨੀ ਹੈਗੀ ਆ ਅਤੇ ਕਿਹੜੇ ਕਿਹੜੇ ਕਿਸਾਨ ਭਰਾ ਹੈਗੇ ਆ ਪਿਛਲੇ 2 ਸਾਲ 3 ਸਾਲ ਤੋਂ ਇਸ ਝੋਨੇ ਨੂੰ ਲਾ ਰਹੇ ਹੈਗੇ ਆ, ਆਪਦਾ ਝਾੜ ਵੀ ਮੇਰੇ ਨਾਲ ਸਾਂਝਾ ਜਿਹੜਾ ਜ਼ਰੂਰ ਕਰਿਓ, ਕਿਉਂਕਿ ਇਸ ਸਾਲ ਕਾਫੀ ਕਿਸਾਨ ਭਰਾਵਾਂ ਦੇ ਨਾਲ ਠੱਗੀ ਵੀ ਹੋਈ ਹੈ। ਕਾਫੀ ਕਿਸਾਨ ਭਰਾਵਾਂ ਨੂੰ ਬੀਜ ਮਹਿੰਗਾ ਵੀ ਮਿਲਿਆ, ਕਿਸੇ ਨੂੰ 250 ਰੁਪਏ ਕਿੱਲੋ, ਕਿਸੇ ਨੂੰ 300 ਰੁਪਏ ਕਿੱਲੋ। ਜਿੱਥੇ ਬੀਜ ਪਹਿਲਾਂ ਆਮ ਕਿਸਾਨ ਟੂ ਕਿਸਾਨ ਬੀਜ ਵੱਟੇ ਬੀਜ ਮਿਲ ਜਾਂਦਾ ਸੀ ਅਤੇ ਕਿਸਾਨਾਂ ਨੂੰ ਬੀਜ ਜਿਹੜਾ ਨਹੀਂ ਮਿਲਿਆ ਹੈਗਾ। ਅਤੇ ਜਿਹੜੀ ਇਹ ਕਿਸਮ ਹੈਗੀ ਆ ਬਈ, ਲਗਭਗ ਜੇ ਆਪਾਂ 15 ਜੂਨ, 20 ਜੂਨ, 25 ਜੂਨ ਤੱਕ ਲਾ ਲੈਂਦੇ ਹਾਂ ਤਾਂ ਇਹ ਆਰਾਮ ਦੇ ਨਾਲ ਝੋਨਾ ਵੱਢਿਆ ਜਾਂਦਾ ਹੈਗਾ। ਝੋਨੇ ਦੇ ਵਿੱਚ ਇੱਕ ਹੀ ਕਮੀ ਹੈ, ਵਾਰੀ ਵਾਰੀ ਸਪਰੇਅ ਕਰਨੀ ਬੜੀ ਔਖੀ ਹੈਗੀ ਹੈ, ਠੀਕ ਹੈ। ਵਾਰੀ ਵਾਰੀ ਜੇ ਸਪਰੇਅ ਕਰਦੇ ਹਾਂ ਬਈ, ਇਹ ਥੋੜ੍ਹੀ ਜਿਹੀ ਚੀੜੀ ਹੁੰਦੀ ਹੈ, ਵਿੱਚੋਂ ਲੰਘਣ ਘੱਟ ਦਿੰਦੇ, ਥੋੜ੍ਹੀ ਪੂਲੇ ਵਾਂਗ ਹੁੰਦੀ ਹੈ, ਪੈਰਾਂ ਨੂੰ ਖਾਂਦੀ ਹੈਗੀ ਹੈ। ਪਹਿਲਾਂ ਤਾਂ ਆਪਾਂ ਬਿਮਾਰੀਆਂ ਬਾਰੇ ਗੱਲਬਾਤ ਕਰਦੇ ਹਾਂ। ਇਹਦੇ ਵਿੱਚ ਖਾਸੀਅਤ ਇਹੀ ਹੈ ਵੀ ਇਹਦੇ ਵਿੱਚ ਨਾ ਤਾਂ ਕੋਈ ਬੈਕਟੀਰੀਅਲ ਲੀਫ ਬਲਾਈਟ, ਨਾ ਕੋਈ ਬੈਕਟੀਰੀਅਲ ਪੈਨੀਕਲ ਬਲਾਈਟ, ਨਾ ਕੋਈ ਇਹਦੇ ਵਿੱਚ ਹਲਦੀ ਰੋਗ, ਨਾ ਡੋਡੀ ਰੋਗ, ਨਾ ਇਹਦੇ ਵਿੱਚ ਕੋਈ ਠੂਠੀ ਕਾਂਗੈਰੀ ਆਉਂਦੀ ਹੈਗੀ ਆ। ਜਿੱਥੇ ਯੂਰੀਆ 2.5 ਤੋਂ 3 ਗੱਟੇ ਪੈਂਦੇ ਆ, ਉੱਥੇ ਵੀ ਕੋਈ ਜ਼ਿਆਦਾ ਬਿਮਾਰੀ ਨਹੀਂ ਆਉਂਦੀ। ਕੋਈ ਉੱਲੀ ਰੋਗ, ਕੋਈ ਬੈਕਟੀਰੀਅਲ ਰੋਗ ਦਾ ਸਾਹਮਣਾ ਆਪਾਂ ਨੂੰ ਜਿਹੜਾ ਇਸ ਕਿਸਮ ਦੇ ਵਿੱਚ ਜਿਹੜਾ ਨਹੀਂ ਕਰਨਾ ਪੈਂਦਾ ਹੈਗਾ, ਠੀਕ ਹੈ। ਕੁਝ ਕਿਸਾਨ ਭਰਾਵਾਂ ਨੇ 15 ਜੂਨ ਨੂੰ, ਕੁਛ ਨੇ 20 ਜੂਨ ਨੂੰ ਲਾਈ ਹੈ। ਜਿਨ੍ਹਾਂ ਨੇ 20 ਜੂਨ ਨੂੰ ਲਾਈ ਹੈ ਨਾ, ਉਹ ਕਹਿੰਦੇ ਬਈ ਹਾਲੇ ਸਾਡੇ ਮਾੜਾ ਮਾੜਾ ਨਸਾਰਾ ਲੈਂਦੇ। ਜਿੱਥੇ ਕਿਸੇ ਕਿਸਾਨ ਭਰਾ ਨੇ 15 ਜੂਨ ਜਾਂ 20 ਜੂਨ ਨੂੰ ਲਾਈ ਹੈ, ਵਿੱਚ ਕਿਸਾਨ ਭਰਾਵਾਂ ਦੇ ਇਹ ਵਧੀਆ ਨਿਸਰੀ ਖੜ੍ਹੀ ਹੈ। ਉੱਥੇ ਕਾਰਨ ਪਤਾ ਕੀ ਹੈ ਬਾਈ, ਕਈ ਵਾਰ ਪਾਣੀ ਚੰਗਾ ਹੁੰਦਾ, ਆਪਾਂ ਤੋਂ ਸੇਵਾ ਵੱਧ ਹੋ ਜਾਂਦੀ ਹੈ, ਕਈ ਵਾਰ ਗਰੋਥ ਮੋਟਰ ਵੱਧ ਪੈ ਜਾਂਦੇ ਨੇ ਜਾਂ ਗੋਭ ਸਮੇਂ ਆਪਾਂ ਤੋਂ ਪਾਣੀ ਕਈ ਵਾਰ ਲੇਟ ਹੋ ਜਾਂਦਾ। ਇਸ ਵਾਰ ਜਿਵੇਂ ਮੋਟਰਾਂ ਦੀ ਲਾਈਟ ਲੂਟ ਘੱਟ ਆਈ ਹੈ, ਹੈ ਨਾ, ਬਾਰਿਸ਼ ਪੈਣ ਕਰਕੇ 5-7 15-20 ਦਿਨ ਬਾਰਿਸ਼ ਪੈਂਦੀ ਰਹੀ, 15-20 ਦਿਨ ਲਾਈਟ ਨਹੀਂ। ਉਦੋਂ ਬਾਅਦ ਜਦੋਂ ਲਾਈਟ ਮਾੜੀ ਮੋਟੀ ਸੈਟਿੰਗ ਕਰਕੇ ਲਾਈਟ ਹੌਲੀ ਹੌਲੀ ਛੱਡਣ ਲੱਗੇ। ਜਦੋਂ ਕੋਈ ਵੀ ਝੋਨਾ ਬਈ ਗੋਭ ਸਮੇਂ ਪਾਣੀ ਆਪਾਂ ਤੋਂ ਘੱਟ ਲੱਗਦਾ, ਪਾਣੀ ਘੱਟ ਲੱਗਣ ਦੇ ਨਾਲ ਝੋਨਾ ਲੇਟ ਨਿਸਰਦਾ। ਜਦੋਂ ਵੀ ਝੋਨਾ ਕੋਈ ਵੀ ਗੋਭ ਦੇ ਵਿੱਚ ਹੁੰਦਾ, ਜਦੋਂ ਉਹਦੇ ਵਿੱਚ 2-2.5 ਇੰਚ ਆਪਾਂ ਪਾਣੀ ਖੜ੍ਹਾ ਰੱਖਦੇ ਹਾਂ ਤਾਂ 3-4 ਦਿਨ ਦੇ ਵਿੱਚ ਨਿਸਰ ਜਾਂਦਾ। ਇਸ ਤਰ੍ਹਾਂ ਦੀ ਸਮੱਸਿਆ ਜਿਹੜੀ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਆਈ ਹੈ, ਘਬਰਾਓ ਨਾ। ਜੇ ਤੁਸੀਂ ਕਿਸੇ ਚੰਗੇ ਕਿਸਾਨ ਤੋਂ ਬੀਜ ਲਿਆ ਹੈਗਾ ਤਾਂ ਫਿਰ ਤਾਂ ਬਿਲਕੁਲ ਨਾ ਘਬਰਾਓ। ਜੇ ਇਹਦੀ ਨਿਸ਼ਾਨੀ ਪਤਾ ਕਰਨੀ ਹੈ ਬਾਈ, ਜਦੋਂ ਤੁਹਾਡਾ ਝੋਨਾ ਗੋਭ ਵਿੱਚ ਹੋ ਗਿਆ, ਇੱਕ ਵਾਰੀ ਇਹਦੇ ਵਿੱਚ ਦੀ ਲੰਘ ਕੇ ਦੇਖ ਲਿਓ, ਤੁਹਾਨੂੰ ਇਹ ਲੰਘਣੀ ਨਹੀਂ ਦਿੰਦੀ ਛੇਤੀ ਛੇਤੀ। ਕਾਰਨ ਇਹ ਝੋਨਾ ਆਪਸ ਦੇ ਵਿੱਚ ਫਸ ਜਾਂਦਾ, ਭੇਡਾਂ ਵਧੀਆ ਮਾਰ ਜਾਂਦਾ। ਆਮ ਝੋਨੇ ਹੁੰਦੇ ਆ ਬਾਈ, ਜੇ ਆਪਾਂ ਵਿੱਚ ਦੀ ਲੰਘਣਾ ਹੈ ਨਾ, ਜੇ ਆਪਾਂ ਮੰਨ ਲਾ ਝੋਨੇ ਦੇ ਪੇਡੇ ਦੇ ਮੰਨ ਲਾ ਪੈਰ ਵੀ ਰੱਖ ਲਿਆ, ਬੂਟਾ ਕੜਕ ਦੇਣੇ ਟੁੱਟ ਜਾਂਦਾ, ਕੜਕ ਦੇਣੇ ਪਾਟ ਜਾਂਦਾ। 26 ਲਾ ਲਈ, ਪੀਲੀ ਪੂਛਾ ਲੈ ਲਈ, ਪੂਛਾ 44 ਲਾ ਲਈ, ਇਹ ਇੰਨੀ ਕੁ ਸਖਤ ਹੁੰਦੀ ਹੈ ਵੀ ਛੇਤੀ ਤੋਂ ਛੇਤੀ ਤਾਂ ਇਹ ਟੁੱਟਦਾ ਹੀ ਨਹੀਂ ਹੈਗਾ, ਮੱਧੀ ਨਹੀਂ ਜਾਂਦਾ ਹੈਗਾ।
ਠੀਕ ਹੈ। ਦੂਸਰੀ ਗੱਲ ਇਹ ਮੰਨ ਕੇ ਚੱਲ ਵੀ ਇਹਦਾ ਜਿਹੜਾ ਉੱਪਰੋਂ ਪਾੜਤੀ ਜ਼ਿਆਦਾ ਹੈਗੀ, ਠੀਕ ਹੈ। ਅਤੇ ਦੂਸਰੀ ਗੱਲ, ਆਪਾਂ ਜੇ ਕਿਸਾਨ ਤੋਂ ਬੀਜ ਲਿਆ ਫਿਰ ਆਪਾਂ ਨੂੰ ਕਿਸੇ ਵੀ ਗੱਲ ਘਬਰਾਉਣ ਦੀ ਲੋੜ ਨਹੀਂ ਹੈਗੀ। ਜੇ ਕਿਸੇ ਕਿਸਾਨ ਭਰਾ ਦਾ ਕੋਈ ਸਵਾਲ ਹੁੰਦਾ ਬਾਈ, ਮੇਰੇ ਨੰਬਰ 'ਤੇ ਕਾਲ ਕਰ ਲਿਓ, ਠੀਕ ਹੈ। ਆਪਾਂ ਨੂੰ ਤੁਹਾਨੂੰ ਹਰ ਸਮੇਂ ਜਿਹੜੀ ਜਾਣਕਾਰੀ ਦੇਵਾਂਗੇ, ਕਿਉਂਕਿ ਮੇਰੇ ਏਰੀਏ ਦੇ ਵਿੱਚ ਲਗਭਗ ਇਹ 30 ਤੋਂ 40% ਏਰੀਆ ਜਿਹੜਾ ਲੱਗਿਆ ਹੋਇਆ ਹੈਗਾ। ਕਾਫੀ ਕਿਸਾਨ ਭਰਾਵਾਂ ਨੇ ਇਹ ਵੀ ਕਿਹਾ ਹੈਗਾ ਵੀ ਇਸ ਕਿਸਮ ਨੂੰ ਅਸੀਂ ਪਹਿਲੇ ਸਾਲ ਲਾਇਆ, ਸਾਡਾ ਪੀਲੀ ਪੂਛ ਅਤੇ ਪੂਛਾ 44 ਤੋਂ ਜਿਹੜਾ ਖਹਿੜਾ ਛੁੱਟ ਗਿਆ। ਜਦੋਂ ਝੋਨੇ ਦੀਆਂ ਬਾਈ ਇਹਦੀਆਂ ਮੁੰਜਰਾਂ ਮੁੜਨ ਲੱਗ ਗਈਆਂ ਹੈ ਨਾ, ਮੁੰਜਰਾਂ ਮੁੜਨ ਤੋਂ ਬਾਅਦ ਝੋਨਾ ਇੰਨਾ ਕੁ ਤੁਹਾਨੂੰ ਸੋਹਣਾ ਲੱਗਣ ਲੱਗ ਜਾਂਦਾ। ਜਿਉਂ ਜਿਉਂ ਝੋਨਾ ਪੱਕੀ ਜਾਂਦਾ, ਮਤਲਬ ਝੋਨਾ ਪੀਲਾਪਨ ਦਿਖਾਈ ਜਾਂਦਾ, ਦਾਣਿਆਂ ਦੀ ਚਮਕ ਵਧੀਆ ਬਣਦੀ ਜਾਂਦੀ ਹੈ ਅਤੇ ਝੰਡਾ ਪੱਤਾ ਪੂਰਾ ਐਂਡ ਤੱਕ ਵੈਰਾਈਟੀ ਦਾ ਸਾਥ ਦਿੰਦਾ। ਹਾਲੇ ਤੱਕ ਵੀ ਝੰਡਾ ਪੱਤਾ ਹਰਾ ਖੜ੍ਹਾ। ਕਿਸਾਨ ਨੇ ਇੱਕ ਗੋਭ ਸਮੇਂ ਸਪਰੇਅ ਕੀਤੀ ਹੈ, 2.5 ਤੋਂ 3 ਗੱਟੇ ਯੂਰੀਆ ਦੇ ਪਾਇਆ, ਕੋਈ ਗੋਭ ਦੀ ਸੁੰਡੀ ਦੀ ਸਮੱਸਿਆ, ਕੋਈ ਜ਼ਿਆਦਾ ਪੱਤਾ ਲਵੇਟ ਦੀ ਸਮੱਸਿਆ, ਨਾ ਕੋਈ ਜ਼ਿਆਦਾ ਤੇਲੇ ਦੀ ਸਮੱਸਿਆ। ਜਿੱਥੇ ਕਿਤੇ ਹਾਂ ਵੀ ਸੰਘਣੀ ਲੱਗਦੀ ਹੈ, ਉੱਥੇ ਆਪਾਂ ਨੂੰ ਪਤਾ ਹੀ ਹੈ ਨਾ ਬਿਮਾਰੀਆਂ ਵੀ ਜ਼ਿਆਦਾ ਆਉਂਦੀਆਂ ਨੇ, ਜਾਂ ਜਿੱਥੇ ਆਪਾਂ ਯੂਰੀਆ ਜ਼ਿਆਦਾ ਜ਼ਿਆਦਾ ਪਾਉਂਦੇ ਉੱਥੇ ਵੀ ਬਿਮਾਰੀਆਂ ਜ਼ਿਆਦਾ ਆਉਂਦੀਆਂ ਨੇ। ਅਤੇ ਕਾਫੀ ਕਿਸਾਨ ਭਰਾਵਾਂ ਨਾਲ ਬੀਜ ਦੇ ਨਾਲ ਵੀ ਠੱਗੀ ਹੋਈ ਆ। ਜਿਹੜੇ ਕਿਸਾਨ ਭਰਾ ਚਾਹੁੰਦੇ ਆ ਯਾਰ ਵੀ ਅਸੀਂ Punjab no1 ਲਾਉਣਾ ਹੈਗਾ, ਆਪਾਂ ਆਪਣੇ ਕੋਲ ਕਾਫੀ ਕਿਸਾਨ ਭਰਾਵਾਂ ਦੇ ਨੰਬਰ ਵੀ ਹੈਗੇ ਆ। ਕੋਈ ਬੀਜ ਵੇਚਣ ਦਾ ਕੰਮ ਨਹੀਂ ਕਰਦਾ, ਸਿੱਧੇ ਸਾਦੇ ਭੋਲੇ ਭਾਲੇ ਕਿਸਾਨਾਂ ਦੇ ਨੰਬਰ ਹੈਗੇ ਆ। ਅਤੇ ਤੁਹਾਨੂੰ ਖੇਤ ਦੇ ਵਿੱਚ ਵੈਰਾਈਟੀ ਦਿਖਾ ਦਿਆਂਗੇ। ਜਦੋਂ ਝੋਨਾ ਵੱਢ ਤੋਂ 3-4 ਦਿਨ ਪਹਿਲਾਂ ਆਪਦਾ ਹੱਥੀਂ ਝਾੜ ਕੇ ਬੀਜ ਲਿਆਇਓ, ਬਣਦੀ ਜਿੰਨੀ ਮਿਹਨਤ ਹੋਈ ਕਿਸਾਨ ਆਪਦੀ ਜਿਹੜੀ ਬਾਈ ਮਿਹਨਤ ਲੈ ਜੂਗਾ, ਕਿਉਂਕਿ ਜੇ ਵੀ ਤੁਹਾਨੂੰ ਇਹ ਅਸਲੀ ਮਿਲਦਾ, ਮੈਂ ਕਹਿੰਦਾ ਬਸ ਇਹਦੇ ਵਿੱਚ ਵਾਰੀ ਵਾਰੀ ਸਪਰੇਅ ਕਰਨ ਦਾ ਝੰਜਟ ਜਿਹਨੂੰ ਔਖਾ ਲੱਗਦਾ, ਹੋਰ ਵੈਰਾਈਟੀ ਦੀ ਕੋਈ ਦਿੱਕਤ ਨਹੀਂ, ਕੋਈ ਗਰੋਥ ਦੀ ਦਿੱਕਤ ਨਹੀਂ, ਕੋਈ ਰੇਹ ਪਾਉਣੀ ਔਖੀ ਨਹੀਂ। ਬਸ ਜਦੋਂ ਝੋਨਾ ਗੋਭ ਦੇ ਵਿੱਚ ਹੋ ਗਿਆ ਝੋਨਾ, ਕਿਉਂਕਿ ਬਾਈ ਫਸ ਜਾਂਦਾ ਹੈ ਨਾ, ਉਦੋਂ ਵਾਰੀ ਵਾਰੀ ਸਪਰੇਅ ਨਹੀਂ ਹੁੰਦੀ, ਕੋਈ ਬਿਮਾਰੀ ਜਿਹੜੀ ਨਹੀਂ ਆਉਂਦੀ। ਮੇਰੇ ਸਰਕਲ ਦੇ ਵਿੱਚ ਕਾਫੀ ਕਿਸਾਨ ਭਰਾ ਹੈਗੇ ਆ ਜੋ ਕਾਫੀ ਸਾਲਾਂ ਤੋਂ ਲਾਉਂਦੇ ਆ, ਠੀਕ ਹੈ। ਪਹਿਲਾਂ ਇਸ ਕਿਸਮ ਨੂੰ ਕੋਈ ਮੰਨਦਾ ਨਹੀਂ ਸੀਗਾ, ਜਦੋਂ ਪੀਲੀ ਪੂਛ ਪੂਛ 44 ਬੈਨ ਹੋ ਗਈ, ਇਸ ਸਾਲ ਕਿਸਮ 250 ਰੁਪਏ ਕਿੱਲੋ, 300 ਰੁਪਏ ਕਿੱਲੋ ਬੀਜ ਜਿਹੜਾ ਮਿਲਿਆ ਹੈਗਾ। ਕੋਈ ਕਰਨਾਲ ਬੀਜ ਲੈਣ ਜਾਂਦਾ ਸੀ, ਕੋਈ ਹਰਿਆਣੇ ਬੀਜ ਲੈਣ ਜਾਂਦਾ ਸੀ, ਕੋਈ ਕਿਤੇ ਬੀਜ ਲੈਣ ਜਾਂਦਾ ਸੀ। ਜਦੋਂ ਬਈ ਆਪਾਂ ਪਨੀਰੀਆਂ ਬੀਜਣੀਆਂ ਹੁੰਦੀਆਂ ਨੇ, ਆਪਾਂ ਉਦੋਂ 250-250 ਰੁਪਏ, 300-300 ਰੁਪਏ ਕਿੱਲੋ ਬੀਜ ਲੈਂਦੇ ਹਾਂ। ਹੁਣ ਆਪਾਂ ਜੇ 200-250 ਰੁਪਏ ਦਿਹਾੜੀ ਲਵਾ ਕੇ ਕੁਇੰਟਲ ਦੋ ਕੁਇੰਟਲ ਬੀਜ ਝਾੜ ਲਾਂਗੇ, ਆਪਾਂ ਨੂੰ ਬੀਜ ਤਾਂ ਅਸਲੀ ਮਿਲ ਜੂਗਾ ਨਾ, ਠੀਕ ਹੈ। ਅਸਲੀ ਬੀਜ ਲੈਣਾ, ਜੇ ਤੁਹਾਨੂੰ ਲੱਗਦਾ ਵੀ ਵੈਰਾਈਟੀ ਚੰਗੀ ਹੈ, ਮੇਰੇ ਗੁਆਂਢੀ ਦੇ ਚੰਗੀ ਲੱਗੀ, ਤਾਂ ਗੁਆਂਢੀ ਤੋਂ ਬੀਜ ਝਾੜ ਲਓ। ਮੈਂ ਨਹੀਂ ਕਹਿੰਦਾ ਵੀ ਸਾਡੇ ਕੋਲ ਬੀਜ ਲੈ ਕੇ ਜਾਓ, ਸਾਡੇ ਕਿਸਾਨਾਂ ਤੋਂ ਬੀਜ ਲੈ ਕੇ ਜਾਓ। ਜੇ ਤੁਹਾਡੇ ਕਿਸੇ ਵਧੀਆ ਕਿਸਾਨ ਦੇ ਗੁਆਂਢ ਦੇ ਵਿੱਚ ਜਾਂ ਪਿੰਡ ਦੇ ਵਿੱਚ ਜਾਂ ਕਿਸੇ ਹੋਰ ਰਿਸ਼ਤੇਦਾਰ ਦੇ ਵਿੱਚ Punjab no1 ਝੋਨਾ ਹੈਗਾ, ਤਾਂ ਕਿਰਪਾ ਕਰਕੇ ਬੀਜ ਝਾੜ ਲਿਓ। ਆਹੀ ਇਹਦੇ ਵਿੱਚ ਦੋ ਪ੍ਰੋਬਲਮਾਂ ਨੇ, ਹੋਰ ਕੋਈ ਦਿੱਕਤ ਨਹੀਂ ਹੈਗੀ। ਜਿਨ੍ਹਾਂ ਨੇ 15 ਜੂਨ, 20 ਜੂਨ, 25 ਜੂਨ ਨੂੰ ਲਾਇਆ, ਕਿਤੇ ਪੂਰਾ ਨਸਾਰਾ ਲੈ ਗਿਆ, ਕਿਤੇ ਮਾੜਾ ਮੋਟਾ ਬਾਈ ਗੋਚ ਫਿਰਦਾ, ਘਬਰਾਓ ਨਾ ਅਤੇ ਹੌਲੀ ਹੌਲੀ ਨਸਾਰਾ ਲੈ ਜੂਗਾ। ਵੈਰਾਈਟੀ ਚੰਗੀ ਹੈ। ਅਤੇ ਆਹੀ ਅੱਜ ਇੰਨੀ ਕੁ ਜਾਣਕਾਰੀ ਕਿਸਾਨ ਭਰਾਵਾਂ ਦੇ ਨਾਲ ਜਿਹੜੀ ਵੈਰਾਈਟੀ ਦੇ ਸੰਬੰਧਿਤ ਮੈਂ ਜਿਹੜੀ ਸ਼ੇਅਰ ਕਰਨੀ ਸੀ, ਤੁਹਾਡੇ ਨਾਲ ਸ਼ੇਅਰ ਕੀਤੀ ਸੀ ਕਿ ਤੁਸੀਂ ਵੀ ਮੇਰੇ ਨਾਲ ਆਪਣੀ ਜਾਣਕਾਰੀ ਸਾਂਝੀ ਕਰਿਓ ਵੀ ਤੁਸੀਂ ਇਸ ਕਿਸਮ ਨੂੰ ਪਹਿਲੇ ਸਾਲ ਲਾਇਆ, ਦੂਸਰੇ ਸਾਲ ਲਾਇਆ ਜਾਂ ਤੀਸਰੇ ਸਾਲ ਲਾਇਆ, ਕਿਉਂਕਿ ਇਹ ਆਮ ਕਿਸਾਨਾਂ ਦੇ ਵੱਲੋਂ ਬਈ ਕਿਸਮ ਬਣਾਈ ਗਈ ਹੈ।